ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਆਏ ਨਹੀਂ।
ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਮਾਸਟਰ ਕੁਲਵੰਤ ਸਿੰਘ ਜੀ ਤੇ ਅਤੇ ਉਹਨਾਂ ਦੇ ਨਾਲ ਜੋ ਇਸ ਟਰਸਟ ਦੇ ਮੈਂਬਰ ਸਾਡੇ ਕੋਲ ਪਹੁੰਚੇ ਹਨ ਤੇ ਇਹਨਾਂ ਨੇ ਅੱਜ ਸਾਡੇ ਸੰਸਥਾ ਦੇ ਵਿੱਚ ਜੋ ਸਾਡੇ ਵਿਦਿਆਰਥੀਆਂ ਲਈ ਇਹ ਵਜ਼ੀਫਾ ਹਰ ਸਾਲ ਜੋ ਦਿੰਦੇ ਹਨ, ਤੇ ਉਸੇ ਲੜੀ ਵਿੱਚ ਸੋਲਾਂ ਵਿਦਿਆਰਥੀਆਂ ਦਾ ਜਿਹੜਾ ਵਜ਼ੀਫਾ ਇਹਨਾਂ ਨੇ ਅੱਜ ਦਿੱਤਾ ਹੈਗਾ, ਅੱਸੀ ਹਜ਼ਾਰ ਦਾ ਚੈੱਕ ਇਹਨਾਂ ਨੇ ਅੱਜ ਦਿੱਤਾ ਹੈ।
ਹਾਂ, ਅਸੀਂ ਫੀਸ ਦੇ ਹੁਣੇ ਕਾਲਜ ਆ ਜਾਓ ਦੁਬਾਰਾ, ਬੈਠੇ ਉੱਥੇ ਜੀ, ਆ ਜਾਓ। ਕਰਨੇ ਆ ਦੋ ਮਿੰਟ, ਅਸੀਂ ਬੈਠੇ ਹਾਂ ਹਲੇ, ਫੋਟੋ ਬਾਹਰ ਥੋੜ੍ਹੀ ਆ ਜਾਓ।
ਇਸ ਤੋਂ ਪਹਿਲੇ ਵੀ ਇਹ ਵਿਦਿਆਰਥੀਆਂ ਦੀ ਬਹੁਤ ਮਦਦ ਕਰਦੇ ਹਨ। ਇਹ ਸੰਸਥਾ ਬਹੁਤ ਵਧੀਆ ਅ, ਸਮਾਜ ਦੇ ਲਈ ਭਲਾਈ ਦਾ ਕੰਮ ਕਰ ਰਹੀ ਹੈ, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਸਭ ਤੋਂ ਜੋ ਵੱਡਾ ਜ਼ਰੂਰਤ ਹੈ, ਉਹ ਇਸ ਸੰਸਥਾ ਨੇ ਬੇੜਾ ਚੁੱਕਿਆ ਹੋਇਆ ਹੈ। ਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਇਸ ਤੇ ਤੇ ਉਮੀਦ ਕਰਦਾ ਇਸੇ ਤਰ੍ਹਾਂ ਇਹ ਅੱਗੇ ਵੀ ਇਹਨਾਂ ਵਿਦਿਆਰਥੀਆਂ ਦੀ ਮਦਦ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜਿਸ ਤਰ੍ਹਾਂ ਸਿਹਤ, ਸਿੱਖਿਆ, ਸਾਰੇ ਵਰਗਾਂ 'ਚ ਕੰਮ ਕੀਤਾ ਜਾਂਦਾ ਹੈ, ਹਰ ਸਾਲ ਲਗਭਗ ਡੇਢ ਦੋ ਲੱਖ ਰੁਪਏ ਫੀਸ ਭਰੀ ਜਾਂਦੀ ਹੈ, ਲੱਖ ਰੁਪਏ ਦਾ ਬੱਚਿਆਂ ਨੂੰ ਸਟੇਸ਼ਨਰੀ ਦਿੱਤੀ ਜਾਂਦੀ ਹੈ। ਉਸ ਤਹਿਤ ਹੀ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਜੋ ਬੱਚੇ ਪੜ੍ਹਦੇ ਨੇ, ਕਿਉਂਕਿ ਰਿਜ਼ਰਵ ਕੈਟਾਗਰੀ ਨੂੰ ਸਕਾਲਰਸ਼ਿਪ ਮਿਲ ਜਾਂਦੀ ਹੈ, ਪਰ ਜਨਰਲ ਕੈਟਾਗਰੀ ਦੇ ਵਿੱਚ ਕਈ ਬਹੁਤ ਹੀ ਗਰੀਬ ਬੱਚੇ ਹੁੰਦੇ ਨੇ, ਪੜ੍ਹਨਾ ਚਾਹੁੰਦੇ ਨੇ, ਫੀਸ ਨਹੀਂ ਭਰ ਸਕਦੇ। ਸੋ ਉਹਨਾਂ ਦੀਆਂ ਅਰਜ਼ੀਆਂ ਲੈ ਕੇ, ਉਹਨਾਂ ਦੀ ਇਨਕੁਆਇਰੀ ਕਰਕੇ ਅੱਜ ਉਹਨਾਂ ਦੇ ਅਸੀਂ ਅੱਸੀ ਹਜ਼ਾਰ ਰੁਪਇਆ ਫੀਸ ਭਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਮਈ ਜੂਨ ਦੇ ਵਿੱਚ ਫੀਸ ਭਰੀ ਗਈ ਸੀਗੀ। ਇਸੇ ਤਰ੍ਹਾਂ ਹੀ ਮਿਲਖਾ ਕਾਲਜ ਬਰੇਟਾ ਅਤੇ ਸਮਾਉ ਕਾਲਜ ਭੀਖੀ, ਵੱਖੋ ਕਾਲਜ ਫੀਸ ਭਰੀ ਜਾਂਦੀ ਹੈ। ਸੋ ਅੱਜ ਉਹਨਾਂ ਸਤਾਰਾਂ ਬੱਚਿਆਂ ਦੀ ਫੀਸ ਭਰੀ ਜਾ ਰਹੀ ਹੈ, ਜੋ ਬਹੁਤ ਹੀ ਲੋੜਵੰਦ ਪੜ੍ਹਨ ਯੋਗ ਨੇ। ਸੋ ਅਸੀਂ ਮੈਂਬਰ ਫੀਸ ਭਰਨ ਆਏ ਹਾਂ। ਜੋ ਦਾਨੀ ਸੱਜਣ ਇਹਦੇ ਯੋਗਦਾਨ ਪਾਉਂਦੇ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਅਕਾਲ ਪੁਰਖ ਇਹਨਾਂ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖੇ ਔਰ ਪੜ੍ਹਾਈ ਪੜ੍ਹ ਕੇ ਇਹ ਚੰਗੇ ਆਪਣੇ ਅਹੁਦਿਆਂ 'ਤੇ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।